ਸਤਿ ਸ਼੍ਰੀ ਅਕਾਲ ਜੀ। ਵਿਚੋਲਿਆਂ ਨੇ ਗਰੀਬ ਘਰ ਦੀ ਕੁੜੀ ਵਾਸਤੇ ਕਿਸੇ ਥੋੜ੍ਹੇ ਤਕੜੇ ਘਰ ਦੇ ਇੱਕੋ ਇੱਕ ਮੁੰਡੇ ਦੀ ਦੱਸ ਪਾਈ। ਮੁੰਡੇ ਦੇ ਮਾਂ-ਬਾਪ ਹੀ ਸਨ, ਨਾ ਕੋਈ ਭੈਣ ਨਾ ਕੋਈ ਭਰਾ। ਮੁੰਡੇ ਵਾਲਿਆਂ ਨੇ ਵਿਚੋਲਿਆਂ ਨੂੰ ਕਹਿ ਛੱਡਿਆ ਸੀ, ਕੁੜੀ ਭਾਵੇਂ ਗਰੀਬ ਘਰ ਦੀ ਹੋਵੇ ਪਰ ਘਰ ਸਾਂਭਣ ਵਾਲੀ ਹੋਵੇ। ਕੁੜੀ ਵਾਲਿਆਂ ਨੇ ਵੀ ਸੋਚਿਆ, ਚਲੋ ਐਨਾ ਵਧੀਆ ਰਿਸ਼ਤਾ ਹੈ, ਨਾਲੇ ਬੰਦੇ ਚੰਗੇ ਲੱਗਦੇ ਹਨ, ਚੁੰਨੀ ਚੜ੍ਹਾ ਕੇ ਤੋਰਨ ਦੇ ਵੀ ਹੱਕ 'ਚ ਹੋਣਗੇ। ਮੁੰਡੇ ਵਾਲਿਆਂ ਨੂੰ ਕੁੜੀ ਅਤੇ ਕੁੜੀ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ। ਦੋਵੇਂ ਜਣੇ ਹਲਕੀ ਉਮਰ ਦੇ ਹੀ ਸਨ, ਲਗਭਗ 20-21 ਸਾਲ ਦੇ। ਸ਼ਗਨ ਪੈ ਗਿਆ, ਰਿਸ਼ਤਾ ਹੋ ਗਿਆ। ਵਿਚੋਲਿਆਂ ਨੇ ਕੁੜੀ ਵਾਲਿਆਂ ਨੂੰ ਕਿਹਾ, ਬਸ ਬਾਕੀ ਅਸੀਂ ਗੱਲਬਾਤ ਕਰ ਲਵਾਂਗੇ, ਵਿਆਹ ਦਾ ਦਿਨ ਵੀ ਦੱਸ ਦਿਆਂਗੇ, ਅਸੀਂ ਸਾਦਾ ਵਿਆਹ ਹੀ ਕਰਵਾਵਾਂਗੇ, ਫਿਕਰ ਨਾ ਕਰੋ। ਕੁਝ ਦਿਨਾਂ ਬਾਅਦ ਵਿਚੋਲੇ ਕੁੜੀ ਵਾਲਿਆਂ ਦੇ ਘਰ ਆਏ। ਮਾਂ-ਪਿਓ ਨੂੰ ਉਹਨਾਂ ਨੇ ਕਿਹਾ, ਅਸੀਂ ਸਾਰੀ ਗੱਲ ਤੈਅ ਕਰ ਲਈ ਹੈ ਭਾਈ, ਮੁੰਡੇ ਵਾਲਿਆਂ ਨੇ ਸਾਨੂੰ ਦੱਸਿਆ, ਕਹਿੰਦੇ ਰਿਸ਼ਤੇਦਾਰ ਨਹੀਂਓ ਮੰਨਦੇ ਪਏ। ਉਹ ਕਹਿੰਦੇ ਥੋੜ੍ਹਾ ਗੱਜ-ਵੱਜ ਕੇ ਕਰੋ ਵਿਆਹ, ਤੁਹਾਡਾ ਇੱਕੋ ਇੱਕ ਮੁੰਡਾ ਹੈ, ਤੁਸੀਂ ਕਿਹੜਾ ਰੋਜ਼-ਰੋਜ਼ ਵਿਆਹੁਣਾ ਏ। ਇਸ ਲਈ ਉਹਨਾਂ ਨੇ ਸਾਨੂੰ ਕਿਹਾ ਤੁਸੀਂ ਕੁੜੀ ਵਾਲਿਆਂ ਨਾਲ ਗੱਲ ਕਰੋ। ਇਸ ਲਈ ਭੈਣ ਜੀ, ਭਾਈ ਜੀ, ਉਹ ਕਹਿੰਦੇ ਬਰਾਤ ਲੈ ਕੇ ਆਵਾਂਗੇ, ਘੱਟੋ-ਘੱਟ 50-60 ਕੁ ਬੰਦੇ ਹੋ ਜਾਣਗੇ। ਤੁਹਾਨੂੰ ਪਤਾ ਹੀ ਹੈ, 50-60 ਕਹਿੰਦੇ ਹੀ ਹੁੰਦੇ ਆ, 70-75 ਬੰਦੇ ਹੋ ਹੀ ਜਾਂਦੇ ਹਨ। ਫਿਰ ਤੁਸੀਂ ਵੀ ਸੋਚੋ, ਹੁਣ ਰਿਵਾਜ਼ ਨਹੀਂ ਰਹੇ ਵਿਹੜੇ 'ਚ ਚਾਨਣੀਆਂ ਲਾ ਕੇ ਬਰਾਤਾਂ ਨਜਿੱਠਣੀਆਂ। ਇਸ ਲਈ ਔਖੇ ਸੌਖੇ ਹੋ ਕੇ ਹਲਕਾ ਜਿਹਾ ਸਸਤਾ ਜਿਹਾ ਪੈਲਸ ਕਰ ਲਓ। ਬਾਕੀ ਦੇਖੋ ਭਾਈ, ਤੁਸੀਂ ਕਿਹੜਾ ਰੋਜ਼-ਰੋਜ਼ ਆਪਣੀ ਧੀ ਨੂੰ ਦੇਣਾ, ਤੁਹਾਡੇ ਨਾਲੇ ਤੁਹਾਡੀ ਹੀ ਇੱਜ਼ਤ ਬਣੂਗੀ, ਮਾੜਾ ਮੋਟਾ ਕੋਈ ਟੂਮ ਛੱਲਾ ਵੀ ਪਾ ਦਿਓ। ਬਾਕੀ ਮੰਜਾ ਬਿਸਤਰਾ ਦੇਣਾ ਵੀ ਤੁਹਾਡਾ ਫਰਜ਼ ਬਣਦਾ। ਤੁਹਾਨੂੰ ਪਤਾ ਹੀ ਹੈ, ਮੁੰਡੇ ਵਾਲੇ ਆਪ ਥੋੜ੍ਹੀ ਕੁਝ ਕਹਿੰਦੇ ਹੁੰਦੇ ਐ, ਜਿਨ੍ਹਾਂ ਨੇ ਬਰਾਤ ਦਾ ਕਹਿ ਦਿੱਤਾ ਏ, ਹੋ ਸਕਦਾ ਉਹਨਾਂ ਦੀ ਆਪਣੀ ਅੰਦਰੋਂ ਇੱਛਾ ਹੋਵੇ ਕਿ ਇੱਕੋ ਇੱਕ ਮੁੰਡਾ ਵਿਆਹੁਣਾ ਏ ਤੇ ਨੂੰਹ ਖਾਲੀ ਹੱਥ ਹੀ ਆਵੇ। ਤੁਹਾਡੀ ਕਿਹੜਾ ਬਹੁਤੀ ਕਬੀਲਦਾਰੀ ਹੈ, ਇੱਕੋ ਇੱਕ ਕੁੜੀ, ਇੱਕੋ ਇੱਕ ਤੁਹਾਡਾ ਮੁੰਡਾ ਹੈ, ਇੱਧਰ ਹੈ ਹੀ ਇੱਕੋ ਮੁੰਡਾ। ਮਾਂ-ਪਿਓ ਵਿਚੋਲਿਆਂ ਦੇ ਮੂੰਹ ਵੱਲ ਦੇਖਣ, ਕਿਉਂਕਿ ਗਰੀਬ ਬਾਪ ਜਿਹੜਾ ਚੁੰਨੀ ਚੜ੍ਹਾਉਣ ਦੀ ਸੋਚਦਾ ਪਿਆ ਸੀ, ਜਿਵੇਂ ਉਹਦੇ ਸਿਰ 'ਤੇ ਬਰਫ਼ ਦੀ ਸਿੱਲ੍ਹੀ ਰੱਖ ਦਿੱਤੀ ਹੋਵੇ, ਉਹ ਸੁੰਨ ਜਿਹਾ ਹੋ ਗਿਆ। ਵਿਚੋਲੇ ਕਹਿੰਦੇ, ਐਵੇਂ ਮਨ 'ਤੇ ਬੋਝ ਨਾ ਪਾਓ, ਜਦੋਂ ਕਾਰਜ ਧਰ ਦਿਓ ਤੇ ਆਪ ਹੀ ਸਭ ਕੁਝ ਹੋ ਜਾਊ। ਪਿਓ ਵਿਚਾਰਾ ਦਿਹਾੜੀਦਾਰ ਇੱਕ ਇੱਕ ਕਾਗਜ਼ ਇਕੱਠਾ ਕਰਕੇ ਮਸਾਂ ਹੀ 60,000 ਜੋੜਿਆ ਸੀ। ਜਿੱਥੇ ਖਰਚਾ ਲੱਖਾਂ 'ਚ ਹੋਵੇ, ਉੱਥੇ 60,000 ਦੀ ਕੀ ਬੁੱਕਤ ਏ। ਕੁਝ ਦਿਨਾਂ ਬਾਅਦ ਵਿਆਹ ਦਾ ਦਿਨ ਵੀ ਰੱਖ ਦਿੱਤਾ ਗਿਆ। ਹੁਣ ਮਾਂ-ਬਾਪ ਦਿਨ ਰਾਤ ਸੋਚਣਾ, ਹੁਣ ਕੀ ਬਣੂ, ਕਿੱਥੋਂ ਚੁੱਕੀਏ ਕਰਜ਼ਾ। ਇੱਕ ਦਿਨ ਮਾਂ-ਪਿਓ ਕਿਸੇ ਰਿਸ਼ਤੇਦਾਰ ਦੇ ਗਏ। ਉਹਨਾਂ ਨੂੰ ਕੁੜੀ ਦੇ ਵਿਆਹ ਬਾਰੇ ਦੱਸਿਆ, ਨਾਲੇ ਆਪਣੀ ਪਰੇਸ਼ਾਨੀ ਦੱਸੀ। ਹੁਣ ਰਿਸ਼ਤੇਦਾਰ ਵੀ ਕਿੰਨਾ ਕੁ ਕਰ ਸਕਦੇ ਆ, ਇਹ ਕਿਸੇ ਦਾ ਪੀਹਣਾ ਕੌਣ ਛੱਡਦਾ ਏ। ਫਿਰ ਵੀ ਉਹਨਾਂ ਦੇ ਮੁੰਡੇ ਨੇ ਕੁਝ ਸਫ਼ਰ ਬਾਹਰ ਲਾਏ ਸੀ। ਉਹਨਾਂ ਨੇ ਕਿਹਾ, "ਚੱਲ ਟੂਮ ਛੱਲਾ ਪਾਉਣ ਦੀ ਫ਼ਿਕਰ ਨਾ ਕਰ, ਉਹ ਅਸੀਂ ਤੈਨੂੰ ਦੇ ਦਿਆਂਗੇ। ਚਲੋ ਤੇਰਾ ਵਕਤ ਸਾਰ ਦਿੰਦੇ ਆਂ।" ਫਿਰ ਉਹ ਘਰ ਆ ਗਏ। ਦਿਨ ਰਾਤ ਫ਼ਿਕਰ ਖਾਵੇ। ਗਰੀਬ ਨੂੰ ਕਰਜ਼ਾ ਵੀ ਕੌਣ ਦਿੰਦਾ ਹੈ? ਉਹਨਾਂ ਕੋਲ ਕਿਹੜਾ ਕੋਈ ਜ਼ਮੀਨ ਜਾਇਦਾਦ ਸੀ। ਜਦੋਂ ਕੋਈ ਗਰੀਬ ਨੂੰ ਫ਼ਿਕਰ ਲੱਗਾ ਹੋਵੇ ਤਾਂ ਅੰਦਰ ਦੀਆਂ ਆਂਦਰਾਂ ਵੀ ਦੁਆਵਾਂ ਕਰਦੀਆਂ ਹਨ। ਪਿਓ ਨੇ ਆਪਣੇ ਪਿੰਡ ਦੇ ਪੁਰਾਣੇ ਮਿੱਤਰ ਕੋਲ ਆਪਣਾ ਦੁੱਖ ਫੋਲਿਆ। ਉਹਨੇ ਹੌਸਲਾ ਦਿੱਤਾ, "ਕੋਈ ਨਹੀਂ ਯਾਰਾ, ਹੌਸਲਾ ਨਾ ਹਾਰ, ਕਰਦੇ ਆਂ ਕੋਈ ਹੱਲ।" ਕੁੜੀ ਦੇ ਪਿਓ ਦਾ ਦੋਸਤ ਸੀ ਤਾਂ ਗਰੀਬ ਮਾਤੜ ਸਾਥੀ, ਪਰ ਉਸ ਦੀ ਪਿੰਡ 'ਚ ਬਥੇਰੀ ਵਾਕਫ਼ੀਅਤ ਸੀ। ਉਸ ਨੇ ਸਰਪੰਚ ਨਾਲ ਗੱਲ ਕੀਤੀ, ਆਪਣੇ ਕੁਝ ਅਗਾਂਹ ਖਰੇ ਘਰਾਂ ਦੇ ਦੋਸਤਾਂ ਮਿੱਤਰਾਂ ਨਾਲ ਗੱਲ ਕੀਤੀ। ਪਹਿਲਾਂ ਤਾਂ ਸਰਪੰਚ ਨੇ ਸ਼ਗਨ ਸਕੀਮ ਲਈ ਜੱਦੋ-ਜਹਿਦ ਕੀਤੀ। ਆਪਣੇ ਕੋਲੋਂ ਸ਼ਗਨ ਸਕੀਮ ਦੇ ਪੈਸੇ ਦੇ ਦਿੱਤੇ ਅਤੇ ਕਿਹਾ, "ਜਦੋਂ ਤੁਹਾਨੂੰ ਆਏ ਤਾਂ ਮੈਨੂੰ ਵਾਪਸ ਕਰ ਦਿਓ।" ਗਰੀਬ ਦੋਸਤ ਤੇ ਯਾਰਾਂ ਮਿੱਤਰਾਂ ਵਿੱਚੋਂ ਕਿਸੇ ਨੇ ਪੈਲਸ ਦੀ ਜ਼ਿੰਮੇਵਾਰੀ ਲੈ ਲਈ, ਕਿਸੇ ਨੇ ਰੋਟੀ ਦੀ ਜ਼ਿੰਮੇਵਾਰੀ ਲੈ ਲਈ, ਕਿਸੇ ਨੇ ਚਾਹ ਦੀ ਜ਼ਿੰਮੇਵਾਰੀ ਲੈ ਲਈ। ਜਦੋਂ ਪਿੰਡ ਵਿੱਚ ਵੀ ਕੁਝ ਘਰਾਂ ਨੂੰ ਪਤਾ ਲੱਗਾ, ਉਹਨਾਂ ਨੇ ਵੀ ਅਲੱਗ-ਅਲੱਗ ਫਰਨੀਚਰ ਦਾ ਸਮਾਨ ਦੇ ਦਿੱਤਾ। ਵਿਆਹ ਵਧੀਆ ਤੋਂ ਵਧੀਆ ਹੋਇਆ। ਡੋਲੀ ਤੋਰਨ ਲੱਗਿਆਂ ਬਾਪ ਦੇ ਅੱਥਰੂ ਧੀ ਲਈ ਘੱਟ ਨਿਕਲ ਰਹੇ ਸਨ। ਪਿੰਡ ਦੇ ਵਾਸੀਆਂ ਦੇ ਸਹਿਯੋਗ ਪ੍ਰਤੀ ਧੰਨਵਾਦ ਲਈ ਹੱਥ ਜੋੜਦਿਆਂ ਵੱਧ ਅੱਥਰੂ ਨਿਕਲ ਰਹੇ ਸਨ। ਵਿਚੋਲੇ ਮੁੰਡੇ ਵਾਲਿਆਂ ਅੱਗੇ ਫੋਕੀ ਟੌਹਰ ਬਣਾ ਰਹੇ ਸੀ, ਫੁਕਰੀਆਂ ਮਾਰ ਰਹੇ ਸਨ। "ਦੇਖਿਆ, ਤੁਹਾਨੂੰ ਕਿਹਾ ਸੀ ਨਾ, ਕੁੜੀ ਵਾਲੇ ਕਹਿੰਦੇ ਸੀ ਵਧੀਆ ਵਿਆਹ ਕਰਾਂਗੇ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਉਲਾਂਭਾ ਨਹੀਂ ਆਵੇਗਾ।" ਫਿਰ ਵੀ ਕੋਸ਼ਿਸ਼ ਕਰਕੇ ਕੁੜੀ ਵਾਲਿਆਂ ਨੇ ਸਾਦਾ ਜਿਹਾ ਵਿਆਹ ਕੀਤਾ ਏ, ਪਰ ਵਧੀਆ ਏ। ਸਾਰਾ ਕੁਝ ਨਿੱਬੜਨ ਪਿੱਛੋਂ ਕੁੜੀ ਦੇ ਭਰਾ ਨੇ, ਜੋ ਆਪਣੀ ਭੈਣ ਦੀ ਹੀ ਉਮਰ ਕੁ ਦਾ ਹੀ ਸੀ, ਆਪਣੇ ਮਾਂ-ਪਿਓ ਨੂੰ ਕਿਹਾ ਕਿ ਮੈਂ ਬੇਬੇ ਬਾਪੂ ਜੀ ਵਿਆਹ ਤੁਹਾਡੀ ਮਰਜ਼ੀ ਨਾਲ ਹੀ ਕਰਾਵਾਂਗਾ, ਜਿੱਥੇ ਤੁਸੀਂ ਕਰੋਗੇ, ਪਰ ਰਿਸ਼ਤੇ ਤੋਂ ਬਾਅਦ ਵਿਆਹ ਦੀ ਗੱਲਬਾਤ ਵਿਚੋਲਿਆਂ ਨੂੰ ਵਿੱਚ ਬਿਠਾ ਕੇ ਮੈਂ ਆਪ ਕਰਾਂਗਾ। ਵਿਚੋਲਿਆਂ 'ਤੇ ਨਹੀਂ ਅਸੀਂ ਨਿਰਭਰ ਹੋਣਾ, ਜਿਹੜਾ ਆਪਣੀ ਇੱਜ਼ਤ ਆਪਣੀ ਬੱਲੇ-ਬੱਲੇ ਕਰਾਉਣ ਦੇ ਚੱਕਰ ਵਿੱਚ ਕਿਸੇ ਧੀ, ਕਿਸੇ ਪੁੱਤ ਦੇ ਮਾਂ-ਬਾਪ ਦੀ ਗਰੀਬੀ ਦਾ ਮਜ਼ਾਕ ਬਣਾਉਂਦੇ ਫਿਰਦੇ ਹਨ, ਤਾਂ ਕਿ ਮੇਰੇ ਮਾਂ-ਬਾਪ ਵਾਂਗ ਕਿਸੇ ਹੋਰ ਕੁੜੀ ਦੇ ਮਾਂ-ਬਾਪ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਤੁਹਾਨੂੰ ਸਾਦਾ ਵਿਆਹ ਕਰਵਾ ਕੇ ਦਿਖਾਵਾਂਗਾ।